ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਇੱਥੇ ਆਪਾਂ ਵੇਖਦੇ ਹਾਂ ਬਹੁਤ ਸਾਰੇ ਟਰੈਕਟਰ, ਬਹੁਤ ਸਾਰੇ ਟਰੈਕਟਰ ਮੰਡੀ ਤੇ ਆਏ ਹਨ ਤੇ ਹੋਰ ਵੀ ਟਰੈਕਟਰ ਮੰਡੀ ਤੇ ਆ ਰਹੇ ਹਨ ਤੇ ਕਈ ਟਰੈਕਟਰਾਂ ਦੀਆਂ ਟਰਾਈਆਂ ਵੱਜ ਰਹੀਆਂ ਨੇ ਤੇ ਸੌਦੇ ਚੱਲ ਰਹੇ ਨੇ। ਹੁਣ ਆਪਾਂ ਟਰੈਕਟਰ ਵਿਖਾਉਣੇ ਹਾਂ।
ਸੋਨਾਲੀਕਾ 730, ਸਵਰਾਜ 855। ਇਧਰ ਟਰਾਲੀਆਂ ਖੜੀਆਂ, ਜਾਲੀਆਂ ਲੱਗੀਆਂ ਹੋਈਆਂ। ਜੌਂਡੀਅਰ ਖੜਾ ਜੀ, ਬਿਲਕੁਲ ਨਵੇਂ ਟਾਇਰ ਆ, 5210, ਨਿਊ ਕੰਡੀਸ਼ਨ। ਮੈਸੀ 9500, 2018 ਮਾਡਲ ਆ, ਰੇਟ 525। 3630, 3630 ਫੋਰਡ, 2002 ਮਾਡਲ, 315। ਸਟੈਂਡਰਡ 345, 2004 ਮਾਡਲ, 2,17,000। ਮੈਸੀ ਫਰਗੂਸਨ 230, 2000 ਮਾਡਲ, 230 ਰੇਟ ਆ, 52 4, 2010 ਮਾਡਲ, 3,95,000। ਆਈਸ਼ਰ 2021 model, rate 320। John Deere 5210, Swaraj 855 FE, ਨਵਾਂ ਮਾਡਲ, 2023 24, ਰੇਟ 7,40,000। ਪੂਰੀ ਬਿਲਕੁਲ ਵਿੱਚ ਤਾਂ ਟਰੈਕਟਰ ਬਿਲਕੁਲ ਨਵੀਂ ਕੰਡੀਸ਼ਨ ਦੇ ਖੜੇ ਆ। ਸਵਰਾਜ 744 465, 2014 15, 14 ਮਾਡਲ, ਕਾਪੀ 15 ਦੀ ਆ। 2009 ਮਾਡਲ ਨਿਊ ਹਾਲੈਂਡ 3630, ਰੇਟ 4,65,000। ਮੈਸੀ 245 DI model, 2009, demand 2,80,000।
ਦੇਖੋ। ਹਾਂ, ਆਈਸ਼ਰ ਦੀ ਟਰਾਈ ਹੋ ਰਹੀ ਹੈ ਇਧਰ। ਇਧਰ ਸਵਰਾਜ 855 3 ਸਟਾਰ ਐਸਸੀ, ਇਹਦੀ ਟਰਾਈ ਹੋ ਰਹੀ ਆ। ਸੋਨਾਲੀਕਾ 750, HMT 25। HMT 25 ਬਾਈ ਦੀ ਟਰਾਈ ਵੱਜ ਰਹੀ ਹੈ ਇਧਰ।
ਪੁਰਾਣੇ ਬੈਠੇ ਆ ਖੁੰਡ।
ਪੁਰਾਣੇ ਖੁੰਡ। ਇਧਰੋਂ ਸਵਰਾਜ 735 ਐਫਈ, ਇਹਦੀ ਟਰਾਈ ਹੋ ਰਹੀ ਆ। 855 4 ਸਟਾਰ ਦੀ ਟਰਾਈ ਵੱਜਦੀ ਹੋਈ। 265 ਦੀ ਟਰਾਈ ਵੱਜ ਰਹੀ ਹੈ ਇਧਰ। ਉਧਰ ਵੱਜ ਰਹੀ ਹੈ 575, 2003 ਮਾਡਲ ਮਹਿੰਦਰਾ ਦੀ ਟਰਾਈ। ਇੱਧਰ ਮਹਿੰਦਰਾ 265 ਦੀ ਟਰਾਈ ਵੱਜ ਰਹੀ ਆ, ਇੱਕ ਮਹਿੰਦਰਾ 575 ਦੀ ਟਰਾਈ ਵੱਜ ਰਹੀ ਆ ਤਲਵੰਡੀ ਸਾਬੋ ਮੰਡੀ ਤੇ ਜੀ। ਟਰੈਕਟਰਾਂ ਦੀ ਕੰਡੀਸ਼ਨ ਬਹੁਤ ਚੰਗੀ ਹੈ ਜੀ। ਨਵੀਂ ਟਰਾਲੀ 2024 ਮਾਡਲ ਆ।
ਪੰਪ ਲੱਗਿਆ ਹੋਇਆ ਸਿੰਗਲ ਟਾਇਰ 'ਚ, 4 ਇੰਚੀ ਹਿੱਸਾ।
ਰੇਟ 142, ਜਾਲੀ ਲੱਗੀ ਹੋਈ ਆ। ਇੱਧਰ ਵੀ 2024 ਮਾਡਲ ਟਰਾਲੀ, ਜਾਲੀ ਲੱਗੀ ਹੋਈ ਆ। ਰੇਟ 1,42,000।